ਇਸੇ ਨਗਰ ਦੇ ਵਿੱਚ ਭਰਾਵੋ, ਕੋਈ ਜਿਹੇ ਜਿਹੇ ਵੀ ਬੰਦਾ ਕੰਮ ਕਰਦਾ, ਉਹਨੂੰ ਉਹੋ ਜਿਹੇ ਹੀ ਔੜਦੇ ਨੇ। ਉਹ ਜਿਹੜਾ ਬੰਦਾ ਸੀ ਬੜਾ ਸਮਝਦਾਰ ਸੀ, ਬੜਾ ਅਕਾਲ ਪੁਰਖ ਨਾਲ ਪ੍ਰੇਮ ਕਰਦਾ ਸੀ, ਪਰ ਘਰੋਂ ਬਹੁਤ ਤੰਗ ਸੀ ਉਹ। ਉਹਦੇ ਦੋ ਲੜਕੀਆਂ, ਇੱਕ ਲੜਕਾ ਤੀਗਾ। ਗਾਹਾਂ ਉਹ ਗਰੀਬ ਆਦਮੀ ਸੀ, ਜਾਇਦਾਦ ਉਹਦੇ ਕੋਲੇ ਬਿਲਕੁਲ ਥੋੜੀ ਜਿਹੀ ਤੀ, ਆਪਦਾ ਨਿਰਵਾਹ ਕਰਦਾ ਤੀ। ਤਾਂ ਹੁਣ ਉਹ ਲੜਕੀਆਂ ਤੇ ਲੜਕਾ ਨੂੰ ਕਿਹਾ ਕਰੇ ਵੀ ਪੜ੍ਹਨ ਲਾਉਣਾ ਤੁਹਾਨੂੰ, ਵੀ ਤੁਹਾਡੀ ਪੜ੍ਹਾਈ ਕਰਾਉਣੀ ਹੈ, ਪਰ ਪੜ੍ਹਾਈ ਉਹ ਕਰਾ ਨਾ ਸਕੇ। ਕਿਉਂ? ਨਾ ਤਾਂ ਉਹਦੇ ਕੋਲੇ ਭਾਈ ਕਿਤਾਬਾਂ ਲੈਣ ਦੀ ਗੁੰਜਾਇਸ਼, ਨਾ ਉਹਨਾਂ ਨੂੰ ਵਰਦੀਆਂ ਸਮਾਉਣ ਦੀ ਗੁੰਜਾਇਸ਼। ਉਹ ਬੜਾ ਝੋਰੇ 'ਚ ਬੜਾ ਫਿਕਰ ਕਰਿਆ ਕਰੇ ਵੀ ਬੱਚੇ ਕਹਿੰਦੇ ਨੇ ਵੀ ਸਾਨੂੰ ਪੜ੍ਹਨ ਲਾ, ਮੈਂ ਇਹਨਾਂ ਨੂੰ ਪੜ੍ਹਾ ਸਕਦਾ ਨਹੀਂ, ਕੋਲੇ ਕੁਛ ਹੈ ਨਹੀਂ, ਬੜੇ ਤੰਗ ਆਂ। ਬੱਚਿਆਂ ਦੀ ਰੁਚੀ ਵੀ ਅਸੀਂ ਪੜ੍ਹੀਏ। ਉਹ ਬੱਚੇ ਛੋਟੇ ਛੋਟੇ ਤੇ ਉਹ ਬੜਾ ਪਰੇਸ਼ਾਨ ਵੀ ਅੱਜ ਤਾਂ ਮੈਂ ਇਹਨਾਂ ਦੀ ਪੜ੍ਹਾਈ ਨਹੀਂ ਕਰਾ ਸਕਦਾ, ਕੱਲ੍ਹ ਨੂੰ ਲੜਕੀਆਂ ਦੀ ਸ਼ਾਦੀ ਵੀ ਕਰਨੀ ਹੈ, ਉਹ ਕਿਵੇਂ ਕਰਾਂਗੇ? ਬੜਾ ਚਿੰਤਾ 'ਚ ਰਿਹਾ ਕਰੇ। ਤਾਂ ਕਿਤੇ ਆਪਦੇ ਖੇਤ ਗਿਆ ਗੇੜਾ ਮਾਰਨ। ਉਹ ਜਦੋਂ ਖੇਤ ਗੇੜਾ ਮਾਰਨ ਗਿਆ ਤਾਂ ਉਹ ਜਿਹੜੀ ਫਸਲ ਦੀ ਬਾਰਿਸ਼ ਦੇ ਤੋੜੇ, ਉਹ ਜਿਹੜੀ ਇਹਦੀ ਫਸਲ ਤੀ ਉਹਦਾ ਵੀ ਬੜਾ ਵੀ ਨਾਸ ਹੋ ਰਿਹਾ ਤੀ, ਬਾਰਿਸ਼ ਨਾ ਪਈ। ਉਹਨੇ ਸੋਚਿਆ ਵੀ ਫਸਲ ਵੀ ਨਹੀਂ ਹੋ ਰਹੀ, ਬੜਾ ਪਰੇਸ਼ਾਨ, ਕਬੀਲਦਾਰੀ ਦਾ ਤੰਗ ਕਰਿਆ ਪਿਆ। ਉੱਥੇ ਉਹਦਾ ਬੜਾ ਮਨ ਘਬਰਾ ਗਿਆ ਵੀ ਮੇਰਾ ਗਾਹਾਂ ਬਣੂ ਕੀ, ਜਦੋਂ ਲੜਕੇ ਲੜਕੀਆਂ ਵਿਆਹੁਣ ਵਾਲੇ ਹੋ ਗਏ, ਅੱਜ ਮੇਰੇ ਕੋਲੇ ਕੁਛ ਹੈ ਨਹੀਂ, ਮੈਂ ਬੱਚਿਆਂ ਨੂੰ ਪੜ੍ਹਾ ਵੀ ਨਹੀਂ ਸਕਦਾ। ਉੱਥੇ ਇੱਕ ਪਿੱਪਲ ਦਾ ਪੇੜ ਖੜਾ ਤੀ। ਉਹਨੇ ਸੋਚਿਆ ਵੀ ਇਦੂੰ ਤਾਂ ਮਰ ਜਾਣਾ ਹੀ ਠੀਕ ਹੈ। ਉਹਦੇ ਮਨ ਦੇ ਵਿੱਚ ਇਹ ਬਾਤ ਆਈ ਵੀ ਇਹ ਤਾਂ ਬਈ ਪਰੇਸ਼ਾਨੀ ਨੇ ਆਪਾਂ ਝੱਲ ਨਹੀਂ ਸਕਦੇ, ਬੱਚਿਆਂ ਦਾ ਨਹੀਂ ਝੱਲ ਸਕਦੇ ਸਰਾਫ, ਕਿਉਂ ਪੜ੍ਹਾ ਨਹੀਂ ਸਕਦੇ, ਪਾਲ ਨਹੀਂ ਸਕਦੇ। ਉਹ ਭਾਈ ਫਸਲ ਨੂੰ ਦੇਖ ਕੇ ਉਹਦਾ ਮਨ ਘਬਰਾ ਗਿਆ। ਤਾਂ ਉਹਨੇ ਕੀ ਸੋਚਿਆ ਵੀ ਤੂੰ ਤਾਂ ਮਰ ਜਾਣਾ ਹੀ ਠੀਕ ਹੈ। ਤਾਂ ਉਹਨੇ ਆਪਦੀ ਪੱਗ ਲਾਹੀ, ਲਾ ਕੇ ਉਹ ਪਿੱਪਲ ਦੇ ਪੇੜ ਤੇ ਪਾ ਲਈ
ਅੱਛਾ।
ਵੀ ਇੱਥੇ ਆਪਾਂ ਫਾਹਾ ਲਈਏ। ਉਹ ਭਾਈ ਜਦੋਂ ਉਹਨੇ ਪੱਗ ਲਾਹ ਕੇ ਡਾਹਣੇ ਨਾਲ ਬੰਨ੍ਹ ਕੇ ਫਾਹਾ ਲੈਣ ਦੀ ਸਕੀਮ ਕਰੀ ਨਾ ਦੁਖੀ ਜੀਵ ਨੇ, ਉਹ ਭਰਾਵੋ ਫਿਰ ਆਕਾਸ਼ਬਾਣੀ ਹੋਈ ਉਹਨੂੰ। ਉਹ ਪਿੱਪਲ ਨੇ ਆਵਾਜ਼ ਦਿੱਤੀ, ਉਹ ਕਹਿੰਦਾ ਭਗਤਾ ਇਹ ਕੰਮ ਨਾ ਕਰ, ਤੂੰ ਬੜਾ ਅਕਾਲ ਪੁਰਖ ਦੇ ਨੇੜੇ ਲੱਗਿਆ ਪਿਆ, ਤੂੰ ਐਸਾ ਕੰਮ ਨਾ ਕਰ। ਆ ਤੇਰਾ ਜਿਹੜਾ ਖੇਤ ਆ, ਜੇ ਫਸਲ ਨਹੀਂ ਹੋਈ, ਉਹ ਜਿਹੜਾ ਤੇਰੇ ਖੂੰਜਾ ਚੜ੍ਹਦੇ ਬੰਨੀ, ਕਹਿੰਦਾ ਉੱਥੇ ਬਹੁਤ ਮਾਇਆ ਹੈ, ਉਹ ਖੂੰਜੇ ਦੇ ਵਿੱਚ ਬਹੁਤ ਮਾਇਆ, ਉਹ ਮਾਇਆ ਕੱਢ ਲੈ, ਕਿਉਂ ਇਹੋ ਜਿਹੇ ਕੰਮ ਕਰਦਾ? ਨਾਲੇ ਬੱਚੇ ਪੜ੍ਹਾਵੇਂਗਾ, ਪਾਲੇਗਾ, ਵਿਆਹੇਗਾ, ਨਾਲੇ ਤੇਰਾ ਨਿਰਵਾਹ ਹੋਊ। ਉਹਨੇ ਬੜੀ ਬਿੜਕ ਨਾਲ ਬਾਤ ਸੁਣੀ।
ਉਹ ਕਹਿੰਦਾ ਵੀ ਪਰ ਟੱਕ ਮਾਰੀ ਚਾਰ, ਪੰਜਵਾਂ ਟੱਕ ਨਾ ਮਾਰੀ, ਉਹ ਖੂੰਜੇ ਦੇ ਵਿੱਚ ਜਾ ਕੇ ਉੱਥੋਂ ਤੈਨੂੰ ਮਾਇਆ ਮਿਲੂਗੀ। ਉਹਨੇ ਉਹ ਗੱਲ ਸੁਣ ਕੇ ਤੋਂ ਪੱਗ ਖਿੱਚ ਕੇ ਬੰਨ ਲਈ, ਬੰਨ ਕੇ ਘਰੇ ਆਇਆ, ਕਹੀ ਲੈ ਕੇ ਗਿਆ। ਕਹੀ ਲਿਜਾ ਕੇ ਉਸ ਖੂੰਜੇ ਖੜ ਕੇ ਅਕਾਲ ਪੁਰਖ ਦਾ ਨਾਮ ਲੈ ਕੇ ਉਹਨੇ ਗਿਣ ਕੇ ਚਾਰ ਟੱਕ ਮਾਰੇ। ਉਹ ਚਾਰ ਟੱਕ ਮਾਰਨ ਦੇ ਨਾਲ ਭਰਾਵੋ ਉੱਥੋਂ ਉਹਨੂੰ ਹੀਰੇ ਮਿਲੇ, ਹੀਰੇ ਚਾਰ। ਉਹ ਚਾਰ ਹੀਰੇ ਮਿਲੇ। ਜਿਹੜੇ ਹੀਰੇ ਹੁੰਦੇ ਨੇ ਉਹਨਾਂ ਦੀ ਬੜੀ ਕੀਮਤ ਉੱਚੀ ਹੁੰਦੀ ਹੈ। ਬੜਾ ਖੁਸ਼ ਹੋਇਆ ਵੀ ਵਾਹ, ਭਗਵਾਨ ਦੀ ਸਿਫਤ ਕਰਨ ਲੱਗਿਆ, ਮਾਲਕਾ ਤੂੰ ਮਰਦੇ ਨੂੰ ਬਚਾਇਆ ਮੈਨੂੰ, ਤੂੰ ਹੀ ਕਰਨ ਵਾਲਾ ਜੋ ਕੁਛ ਕਰਦਾ, ਤੇਰੀ ਜਿਹੜੀ ਮਾਇਆ ਉਹਦਾ ਅੰਤ ਕਿਸੇ ਨਹੀਂ ਪਾਇਆ। ਬੜਾ ਖੁਸ਼ ਹੋਇਆ, ਘਰੇ ਆ ਗਿਆ। ਘਰੇ ਆ ਕੇ ਘਰ ਵਾਲੀ ਨੂੰ ਕਹਿੰਦਾ, ਆਹਾ ਹਾ ਹਾ, ਕਹਿੰਦਾ ਮੈਨੂੰ ਆਕਾਸ਼ ਬਾਣੀ ਹੋਈ, ਕਹਿੰਦਾ ਮੈਂ ਉੱਥੇ ਚਾਰ ਟੱਕ ਮਾਰੇ, ਮੈਨੂੰ ਚਾਰ ਹੀਰੇ ਮਿਲੇ ਉੱਥੋਂ। ਕਹਿੰਦੀ ਵਾਹ ਵਾਹ, ਵਧੀਆ ਗੱਲ ਹੋ ਗਈ ਤਾਂ। ਕਹਿੰਦੀ ਫਿਰ ਤੂੰ ਟੱਕ ਹੋਰ ਮਾਰਦਾ, ਹੋਰ ਵੀ ਮਿਲਦੇ। ਕਹਿੰਦਾ ਨਹੀਂ ਨਹੀਂ ਨਹੀਂ, ਉਹਨੇ ਇਹ ਗੱਲ ਕਹੀ ਤੀ ਵੀ ਟੱਕ ਚਾਰ ਹੀ ਮਾਰੀ, ਪੰਜਵਾਂ ਟੱਕ ਨਾ ਮਾਰੀ। ਜੇ ਤੂੰ ਪੰਜਵਾਂ ਟੱਕ ਮਾਰੇਗਾ ਤੇਰਾ ਐਡਾ ਵੱਡਾ ਨੁਕਸਾਨ ਹੋਊਗਾ, ਐਦੂੰ ਵੀ ਜ਼ਿਆਦਾ ਪਰੇਸ਼ਾਨ ਹੋ ਜਾਏਗਾ ਤੂੰ। ਕਹਿੰਦੀ ਫਿਰ ਐਂ ਕਰਾਂਗੇ, ਕੱਲ ਨੂੰ ਅਸੀਂ ਵੀ ਚੱਲਾਂਗੇ ਤੇਰੇ ਨਾਲ, ਆਪਾਂ ਕੱਲ ਨੂੰ ਵੀ ਟੱਕ ਮਾਰਾਂਗੇ। ਕਹਿੰਦਾ ਜਦੋਂ ਕੱਲ ਆਊ ਦੇਖਾਂਗੇ। ਚੱਲ ਦੂਸਰਾ ਦਿਨ ਚੜ੍ਹਿਆ, ਉਹ ਮੁੰਡਾ ਕਹਿੰਦਾ ਮਾਂ ਮੈਂ ਵੀ ਤੁਹਾਡੇ ਨਾਲ ਚੱਲੂੰਗਾ, ਆਪਾਂ ਉੱਥੇ ਟੱਕ ਮਾਰਾਂਗੇ, ਆਪਾਂ ਪੈਸੇ ਇਕੱਠੇ ਕਰਾਂਗੇ, ਜਿਹੜਾ ਚੀਜ਼ ਮਿਲੂ ਆਪਾਂ ਲੈ ਕੇ ਆਵਾਂਗੇ। ਦੂਸਰੇ ਦਿਨੋਂ ਉਹ ਭਾਈ ਭਗਤ ਨੇ ਕਹੀ ਚੱਕੀ, ਘਰ ਵਾਲੀ ਨਾਲ ਬਾਗੀ ਤੇ ਨਾਲ ਵਗ ਗਿਆ ਮੁੰਡਾ। ਜਾ ਕੇ ਅਕਾਲ ਪੁਰਖ ਦਾ ਲੈ ਕੇ ਨਾਂ ਉਹਨੇ ਟੱਕ ਜਦੋਂ ਮਾਰਿਆ, ਫੇਰ ਉੱਥੋਂ ਭਾਈ ਫੇਰ ਉੱਥੋਂ ਹੀਰਾ ਨਿਕਲਿਆ। ਉਹਨਾਂ ਨੇ ਭੱਜ ਕੇ ਚੱਕਿਆ, ਦੂਸਰਾ ਟੱਕ ਮਾਰਿਆ, ਉਹ ਟੱਕ ਮਾਰੇ ਤਾਂ ਉਹ ਹੀਰਾ ਨਿਕਲਿਆ ਵੇ। ਉਹਨੇ ਚਾਰ ਟੱਕ ਮਾਰੇ, ਚਾਰ ਹੀਰੇ ਨਿਕਲੇ। ਉਹਦੇ ਘਰ ਵਾਲੀ ਕਹਿੰਦੀ ਤੂੰ ਤਾਂ ਐਵੇਂ ਹੀ ਡਰੀ ਜਾਂਦਾ, ਇੱਕ ਟੱਕ ਨਾਲ ਇੱਕ ਹੀਰਾ ਨਿਕਲਦਾ, ਟੱਕ ਹੋਰ ਮਾਰੀ ਚੱਲ। ਕਹਿੰਦਾ ਉਹਨੇ ਇਹ ਗੱਲ ਕਹੀ ਤੀ ਵੀ ਪੰਜਵਾਂ ਟੱਕ ਨਾ ਮਾਰਿਓ। ਕਹਿੰਦੀ ਨਹੀਂ ਨਹੀਂ, ਕੁਛ ਨਹੀਂ ਹੁੰਦਾ, ਤੂੰ ਪੰਜਵਾਂ ਟੱਕ ਮਾਰ, ਹੋਰ ਮਾਰ, ਸਮਾਨ ਨਿਕਲੂਗਾ। ਉਹ ਭਰਾਵੋ ਕਹੇ ਤੋਂ ਫਿਰ ਇਹ ਲਾਲਚ ਬੁਰੀ ਬਲਾ ਹੈ। ਜੇ ਕੋਈ ਗੱਲ ਕਹਿੰਦਾ ਉਸ ਗੱਲ ਤੇ ਅਸਰ ਕਰਨਾ ਚਾਹੀਦਾ, ਜਦੋਂ ਆਪਾਂ ਅਸਰ ਨਹੀਂ ਕਰਦੇ ਫਿਰ ਆਪਣਾ ਨੁਕਸਾਨ ਹੁੰਦਾ ਹੈ। ਉਹਦੇ ਕਹੇ ਤੋਂ ਭਾਈ ਉਹਨੇ ਜਦੋਂ ਪੰਜਵਾਂ ਟੱਕ ਮਾਰਨ ਲੱਗਿਆ ਨਾ, ਉਹ ਮੁੰਡਾ ਮੂਹਰੇ ਖੜਾ ਸੀਗਾ, ਉਹ ਜਦੋਂ ਪੰਜਵਾਂ ਟੱਕ ਮਾਰਿਆ ਨਾ, ਉਹ ਮੁੰਡਾ ਜਾ ਕੇ ਆਏ ਚੱਕਣ ਲੱਗਿਆ ਤਾਂ ਮੁੰਡੇ ਦੀ ਧੌਣ ਤੇ ਟੱਕ ਵੱਜਿਆ, ਉਹ ਗਲ ਲਹਿ ਕੇ ਮੁੰਡੇ ਦਾ ਹੋ ਗਿਆ। ਉਹ ਭਰਾਵੋ ਲੜਕੇ ਦੀ ਧੌਣ ਵੱਢੀ ਗਈ।
ਬਾ ਫਿਰ ਪੈ ਗਈਆਂ ਹੱਥਾਂ ਦੀਆਂ ਫਿਰ ਵੀ ਆਹ ਕੀ ਚਾਂਸ ਹੋ ਗਿਆ। ਉਹ ਕਹਿੰਦਾ ਮੈਂ ਤੈਨੂੰ ਕਿਹਾ ਤੀ ਬੈਰ ਨੇ ਵੀ ਪੰਜਵਾਂ ਟੱਕ ਨਹੀਂ ਮਾਰਨਾ, ਉਹਨੇ ਕਿਹਾ ਤੀ ਵੀ ਪੰਜਵਾਂ ਟੱਕ ਨਾ ਮਾਰਿਓ, ਸੋਨੂੰ ਉਹਦੇ ਵਿੱਚ ਬਹੁਤ ਘਾਟੇ ਦਾ ਬਣ ਜਾਏ। ਹੋ ਗਿਆ ਉਹੀ ਕੰਮ। ਕਹਿੰਦਾ ਲਾਲਚ ਨੇ ਆ ਲਾਲਚ ਨੇ ਬੇੜਾ ਬਿਠਾਤਾ, ਲੱਗ ਗਿਆ ਬਿਲਕਣ, ਬਿਲਕਣ ਲੱਗਿਆ ਵਿਆ। ਤਾਂ ਅਕਾਲ ਪੁਰਖ ਅੱਗੇ ਬੇਨਤੀਆਂ ਕਰਦਾ ਵੀ ਐਤਕੀ ਮੈਂ ਭੁੱਲ ਕਰ ਗਿਆ ਮਾਲਕਾ, ਮੈਂ ਗਾਹਾਂ ਵਾਸਤੇ ਨੂੰ ਐਸਾ ਕੰਮ ਨਹੀਂ ਕਰੂੰ, ਜੋ ਕੋਈ ਕਹੇਗਾ ਮੈਂ ਸੋਈ ਕਰੂੰਗਾ, ਮੈਥੋਂ ਬੜੀ ਭੁੱਲ ਹੋ ਗਈ, ਮੈਨੂੰ ਬਖਸ਼, ਕੋਈ ਮੇਰਾ ਹੱਲ ਕਰ। ਫੇਰ ਧਰਤੀ ਮਾਤਾ ਨੇ ਆਵਾਜ਼ ਦਿੱਤੀ, ਕਹਿੰਦੀ ਜੇ ਤੇਰੇ ਸਿਰ ਤੇ ਟੱਕ ਮਾਰ ਕੇ ਦੇਖੀਏ ਤੈਨੂੰ ਕਿੰਨੀ ਕੁ ਤਕਲੀਫ ਹੋਊ, ਤੈਂ ਲੰਘਣਾ ਕਰੀ, ਪੰਜਵਾਂ ਟੱਕ ਨਹੀਂ ਤੀ ਮਾਰਨਾ। ਪਰ ਹੁਣ ਗੱਲ ਇਹ ਹੈ ਬਈ ਇਹ ਜਿਹੜਾ ਪੰਜਵਾਂ ਟੱਕ ਮਾਰਿਆ ਇਹਦਾ ਡੰਡ ਤੈਨੂੰ ਭੁਗਤਣਾ ਪਊ। ਹੁਣ ਤੂੰ ਤੂੰ ਐਸਾ ਕਰ, ਇਹ ਲੜਕਾ ਤੇਰਾ ਜੀਵਤ ਹੋ ਜਾਊਗਾ, ਤੂੰ ਐਸਾ ਕੰਮ ਕਰਨਾ ਪਊ, ਤੂੰ ਸਿਰ ਦੇ ਵਿੱਚ ਸੁਆਹ ਪਾ ਕੇ ਭਗਵਾਂ ਭੇਸ ਪਾ ਕੇ ਜੰਗਲ ਦੇ ਵਿੱਚ ਜਾ ਕੇ ਤੈਨੂੰ ਮਹਾਂਪੁਰਸ਼ ਬਣ ਕੇ ਤਪੱਸਿਆ ਕਰਨੀ ਪਊ, ਇਹ ਤਾਂ ਤੇਰਾ ਪੁੱਤ ਜੀਵਤ ਹੋਊਗਾ, ਨਹੀਂ ਫਿਰ ਤੇਰਾ ਪੁੱਤ ਤਾਂ ਗਿਆ, ਤੁਸੀਂ ਦੋਨੇ ਜਣੇ ਹੋ। ਉਹ ਕਹਿੰਦਾ ਮੈਂ ਤਾਂ ਫੇਰ ਵੀ ਵੱਡੀ ਉਮਰ 'ਚ ਆ, ਇਹ ਮੇਰਾ ਜੇ ਬੱਚਾ ਜੀਵਤ ਹੋ ਗਿਆ ਤਾਂ ਮੇਰੇ ਘਰ ਦਾ ਨਾਂ ਚੱਲਦਾ ਰਹੂਗਾ। ਕਹਿੰਦਾ ਵੀ ਮੈਂ ਹੱਥ ਬੰਨ੍ਹ ਕੇ ਕਹਿੰਦਾ ਵੀ ਮੈਂ ਸੰਤ ਬਣਨ ਨੂੰ, ਮਹਾਂਪੁਰਸ਼ ਬਣਨ ਨੂੰ, ਅਕਾਲ ਪੁਰਖ ਦਾ ਜਾਪ ਕਰਨ ਨੂੰ ਤਿਆਰ ਆ ਮੈਂ, ਪਰ ਮੇਰਾ ਪੁੱਤਰ ਜੀਵਤ ਹੋ ਜੇ। ਉਹ ਇੰਨੀ ਗੱਲ ਕਹੀ ਤੋ ਐਸੀ ਭਗਵਾਨ ਦੀ ਕਿਰਪਾ ਹੋਈ ਅਕਾਲ ਪੁਰਖ ਦੀ, ਉਹ ਮੁੰਡਾ ਰਾਮ ਰਾਮ ਕਰਦਾ ਉੱਠ ਖੜਿਆ। ਜਦੋਂ ਦੇਖਿਆ ਕਹਿੰਦਾ ਹਾ ਹਾ ਹਾ, ਬੜੀਆਂ ਲੰਬੀਆਂ ਬਾਹਾਂ ਨੇ ਵੀ ਅਕਾਲ ਪੁਰਖ ਦੀਆਂ। ਘਰ ਵਾਲੀ ਨੂੰ ਕਹਿੰਦਾ ਲੈ ਪੁੱਤਰ ਜੀਵਤ ਹੋ ਗਿਆ, ਗਾਹਾਂ ਆਪਣੀ ਬੇਲ ਚੱਲਦੀ ਰਹੂਗੀ, ਪਰ ਮੈਂ ਘਰੇ ਨਹੀਂ ਜਾਂਦਾ, ਮੈਂ ਤਾਂ ਇੱਥੋਂ ਸਿੱਧਗੀਰੀ ਹੋਈ ਕਰੂੰਗਾ। ਉੱਥੇ ਹੀ ਭਾਈ ਉਹਨੇ ਗਲਾਮੇ ਦੇ ਬਟਨ ਤੋੜ ਤੇ ਖਿੱਚ ਕੇ ਸੁਆਹ ਪਾ ਲਈ ਸਿਰ 'ਚ, ਅਕਾਲ ਪੁਰਖ ਦਾ ਨਾਂ ਜਪਦਾ ਜਪਦਾ ਉਹਨਾਂ ਨੂੰ ਕਹਿੰਦਾ ਤੁਸੀਂ ਆਪਦੇ ਘਰੇ ਜਾਓ ਤੇ ਮੈਂ ਆਪਦਾ ਜੰਗਲ ਨੂੰ ਚੱਲ ਪਿਆ। ਉਹ ਰੋਹੀ ਬੀਆਵਾਨ ਦੇ ਵਿੱਚ ਜਾ ਕੇ ਕਿਸੇ ਦੇ ਖੇਤ ਦੇ ਵਿੱਚ ਖੱਤੇ 'ਚ ਜਾ ਕੇ ਬੈਠ ਗਿਆ, ਸਮਾਧੀ ਲਾ ਕੇ ਅਕਾਲ ਪੁਰਖ ਦਾ ਜਾਪ ਕਰਨ ਲੱਗ ਗਿਆ। ਹੁਣ ਉਧਰ ਲੜਕਾ ਚੋਬਰ ਹੋ ਗਿਆ, ਘਰੇ ਵੀ ਵਧੀਆ ਗੁੰਜਾਇਸ਼ ਹੋ ਗਈ, ਕਿਉਂ ਹੀਰੇ ਮਿਲੇ ਤੇ ਉਹਦੀ ਸ਼ਾਦੀ ਕਰੀ, ਬੱਚੇ ਹੋ ਗਏ। ਉਧਰ ਤਾਂ ਭਾਈ ਉਹਦਾ ਨਾਂ ਚੱਲ ਪਿਆ। ਉਹ ਬੈਠਾ ਭਗਤ ਉੱਥੇ ਤਪੱਸਿਆ ਕਰੀ ਜਾਂਦਾ ਹੈ। ਤਪੱਸਿਆ ਕਰਦੇ ਕਰਦੇ ਤੇ ਕਈ ਸਾਲ ਜਦੋਂ ਲੰਘ ਗਏ ਤਾਂ ਇੱਕ ਲਵੇ ਬਾਦਸ਼ਾਹ ਰਹਿੰਦਾ ਸੀ ਸ਼ਹਿਰ ਦੇ ਵਿੱਚ। ਉਹ ਬਾਦਸ਼ਾਹ ਬੜੀ ਖੁਸ਼ੀ ਦੇ ਵਿੱਚ ਆ ਕੇ ਉਹਦੇ ਲੜਕਾ ਪੈਦਾ ਹੋਇਆ ਸੀ।
ਉਹਨੇ ਇੱਕ ਬੜਾ ਸਮੇਧ ਜੱਗ ਕਰਿਆ ਸੀ। ਉਹਨੇ ਬੜੀ ਦੂਰੋਂ ਦੂਰੋਂ ਦੁਨੀਆ ਬੁਲਾਈ ਵੀ ਕੋਈ ਮੇਰੇ ਸਮੇਧ ਜੱਗ ਤੋਂ ਬਾਹਰ ਨਾ ਰਹਿ ਜੇ। ਪਰ ਉਹ ਜੰਗਲ ਦੇ ਵਿੱਚ ਭਗਤ ਬੈਠਾ ਸੀ, ਉੱਥੇ ਕੋਈ ਗਿਆ ਨਾ ਉਹਨੂੰ ਕਹਿਣ। ਉਹਨੂੰ ਵਿੱਚੋਂ ਲੋਕ ਕਹਿਣ ਲੱਗ ਗਏ, ਕਹਿੰਦੇ ਮਹਾਰਾਜ ਜੀ ਇੱਕ ਮਹਾਂਪੁਰਸ਼ ਬੈਠਾ ਹੈ, ਕਈ ਸਾਲ ਦਾ ਤਪੱਸਿਆ ਕਰਦਾ, ਉਹਨੂੰ ਨਹੀਂ ਭੋਜਨ ਛਕਾਇਆ ਆਪਾਂ। ਕਹਿੰਦਾ ਵੀ ਰਹਿੰਦਾ ਤਾਂ ਕੋਈ ਰਹੇ ਨਾ, ਉਹਨੂੰ ਬੁਲਾਓ। ਉਹਨੂੰ ਲੈਣ ਚਲੇ ਗਏ। ਉਹਨੂੰ ਕਹਿੰਦੇ ਬਾਬਾ ਜੀ ਮਹਾਰਾਜ ਇੱਕ ਰਾਜੇ ਨੇ ਸਮੇਧ ਜੱਗ ਕਰਿਆ, ਤੁਸੀਂ ਨਹੀਂ ਪਹੁੰਚੇ, ਤੁਹਾਨੂੰ ਕਿਸੇ ਨੇ ਦੱਸਿਆ ਨਹੀਂ, ਤੁਸੀਂ ਵੀ ਹਾਜ਼ਰ ਹੋਵੋ ਉੱਥੇ। ਉਹ ਕਹਿੰਦਾ ਭਾਈ ਮੈਂ ਵਗ ਤਾਂ ਚਲੂੰ, ਪਰ ਮੈਂ ਰਾਜੇ ਨਾਲ ਦੋ ਗੱਲਾਂ ਕਰੂੰਗਾ। ਕਹਿੰਦੇ ਜੀ ਕੋਈ ਗੱਲ ਨਹੀਂ, ਚਲੋ ਕਰਿਓ ਗੱਲਾਂ। ਉਹ ਮਹਾਂਪੁਰਸ਼ ਉੱਠ ਕੇ ਚੱਲ ਪਿਆ, ਰਾਜੇ ਦੇ ਪਹੁੰਚ ਗਿਆ। ਉਹ ਕਹਿੰਦੇ ਬਾਦਸ਼ਾਹ ਉਹ ਭਗਤ ਆ ਗਿਆ, ਉਹ ਪਰ ਤੁਹਾਡੇ ਨਾਲ ਦੋ ਬਚਨ ਕਰਨ ਨੂੰ ਤਿਆਰ ਆ, ਗੱਲਾਂ ਕਰਨ ਨੂੰ ਤਿਆਰ ਆ, ਉਹ ਫੇਰ ਭੋਜਨ ਛਕੂਗਾ। ਰਾਜਾ ਕਹਿੰਦਾ ਲਿਆਓ ਭਾਈ, ਆਉਣ ਦਿਓ। ਆਇਆ ਕੋਲੇ, ਨਮਸਕਾਰ ਕਰੀ ਰਾਜੇ ਨੇ, ਉਹਨੇ ਉਹਨੂੰ ਨਮਸਕਾਰ ਕਰੀ। ਕਹਿਣ ਲੱਗਿਆ ਮਹਾਰਾਜ ਇਹ ਜਿਹੜਾ ਤੁਸੀਂ ਸਮੇਧ ਜੱਗ ਕਰਿਆ ਇਹ ਕੀ ਖੁਸ਼ੀ 'ਚ ਕਰਿਆ? ਉਹ ਕਹਿੰਦਾ ਭਾਈ ਮੇਰੇ ਲੜਕਾ ਹੋਇਆ ਤੇ ਮੈਂ ਉਹਦਾ ਜਨਮ ਦਿਨ ਮਨਾਇਆ। ਠੀਕ ਹੈ। ਰਾਜਾ ਕਹਿੰਦਾ ਮਹਾਰਾਜ, ਉਹਦਾ ਭੇਸ ਦੇਖ ਕੇ ਕਹਿਣ ਲੱਗਿਆ ਮਹਾਰਾਜ ਮੈਨੂੰ ਇੱਕ ਗੱਲ ਦੱਸੋ। ਉਹ ਮਹਾਂਪੁਰਸ਼ ਕਹਿੰਦਾ ਦੱਸੋ, ਪੁੱਛੋ ਭਾਈ ਕੀ ਪੁੱਛਦੇ ਹੋ? ਕਹਿੰਦਾ ਮਹਾਰਾਜ ਜੀ ਮੈਨੂੰ ਇਹ ਦੱਸੋ ਬਾਬਾ ਜੀ ਬਈ ਜਿਹੜਾ ਮੈਂ ਬਾਦਸ਼ਾਹ ਬਣਿਆ ਇਹ ਮੇਰਾ ਪਿੱਛੇ ਕੀ ਪੁੰਨ ਕਰਿਆ ਹੋਇਆ ਸੀਗਾ, ਮੈਂ ਕੀ ਪੁੰਨ ਕਰਨ ਦੇ ਕਾਰਨ ਇਹ ਬਾਦਸ਼ਾਹ ਦੇ ਘਰੇ ਜਨਮ ਲੈ ਕੇ ਅੱਜ ਮੈਂ ਖੁਦ ਆਪ ਬਾਦਸ਼ਾਹ ਬਣਿਆ, ਵੀ ਮੈਨੂੰ ਇਹ ਦੱਸੋ ਵੀ ਮੇਰਾ ਪਿੱਛੇ ਕੀ ਪੁੰਨ ਕਰਿਆ ਹੋਇਆ ਸੀ। ਉਹ ਕਹਿੰਦਾ ਜੀ ਇਹ ਨਦੀ ਦੇ ਕਿਨਾਰੇ ਕਿਨਾਰੇ ਤੁਰੇ ਜਾਓ, ਗਾਹਾਂ ਤਿੰਨ ਸਾਧੂ ਬੈਠੇ ਨੇ, ਉਹ ਦੱਸਣਗੇ ਤੁਹਾਨੂੰ ਵੀ ਤੁਹਾਡਾ ਕੀ ਪੁੰਨ ਕਰਿਆ ਹੋਇਆ ਸੀ। ਉਹਨਾਂ ਨੇ ਭਾਈ ਮਹਾਂਪੁਰਸ਼ ਨੇ ਆਪਦਾ ਭੋਜਨ ਛਕਿਆ, ਦੋ ਗੱਲਾਂ ਕਰਕੇ ਉਹ ਤਾਂ ਆਪਦਾ ਧੂਣੇ ਤੇ ਆ ਕੇ ਬੈਠ ਗਿਆ। ਰਾਜਾ ਕਹਿੰਦਾ ਵੀ ਲਈਏ ਪਤਾ ਫਿਰ। ਉਹ ਚੱਲ ਪਿਆ ਬਾਦਸ਼ਾਹ। ਉਹ ਜਦੋਂ ਤੁਰਿਆ ਜਾਂਦਾ ਤੁਰਿਆ ਜਾਂਦਾ ਗਾਹਾਂ ਫਿਰ ਉਹ ਤਿੰਨੇ ਸਾਧੂ ਬੈਠੇ ਨੇ। ਉਹ ਜਦੋਂ ਤਿੰਨ ਸਾਧੂ ਬੈਠੇ ਨੇ ਉਹਨਾਂ ਨੂੰ ਜਾ ਕੇ ਨਮਸਕਾਰ ਕਰੀ, ਨਮਸਕਾਰ ਕਰਕੇ ਬੈਠ ਗਿਆ। ਬੈਠ ਕੇ ਉਹਨੇ ਕੀ ਦੇਖਿਆ, ਉਹ ਜਿਹੜੇ ਤਿੰਨ ਸਾਧੂ ਬੈਠੇ ਤੇ ਦੋ ਤਾਂ ਭੋਜਨ ਖਾਈ ਜਾਂਦੇ ਨੇ, ਇੱਕ ਬੈਠਾ ਤੀਸਰਾ ਸੁਆਹ ਖਾਈ ਜਾਂਦਾ, ਸੁਆਹ। ਉਹਨੇ ਦੇਖਿਆ ਵੀ ਇਹ ਕੀ ਗੱਲ, ਇਹ ਭੋਜਨ ਖਾਈ ਜਾਂਦੇ ਨੇ ਤੇ ਸੁਆਹ ਖਾਂਦਾ ਹੈ। ਉਹ ਬੈਠਾ ਕਹਿੰਦਾ ਮਹਾਰਾਜ ਤੁਸੀਂ ਭੋਜਨ ਖਾਈ ਜਾਂਦੇ ਹੋ, ਇਹ ਸੁਆਹ ਖਾਂਦਾ, ਇਹ ਕੀ ਗੱਲ? ਕਹਿੰਦੇ ਭਾਈ ਇਹਦਾ ਜਿਹੜਾ ਪਿੱਛੇ ਕਰਮ ਕਰਿਆ ਹੋਇਆ ਇਹ ਸੁਆਹ ਖਾਣ ਦੇ ਹੱਕਦਾਰ ਹੈ। ਜਿਹੋ ਜਿਹਾ ਸਾਡਾ ਕਰਮ ਕਰਿਆ ਹੋਇਆ ਅਸੀਂ ਉਹੋ ਜਿਹਾ ਖਾਈ ਜਾਂਦੇ ਹਾਂ, ਜਿਹੋ ਜਿਹਾ ਇਹਦਾ ਕਰਮ ਕਰਿਆ ਹੋਇਆ ਇਹ ਖਾਈ ਜਾਂਦਾ, ਇਹ ਸੁਆਹ ਖਾਣ ਦੇ ਲਾਇਕ ਹੈ।
ਕਹਿੰਦਾ ਜੀ ਠੀਕ ਹੈ। ਆਪਦੀ ਗੱਲ ਸੁਣਾਈ। ਕਹਿੰਦਾ ਜੀ ਮੈਂ ਤੁਹਾਡੇ ਕੋਲੇ ਇਉਂ ਆਇਆ, ਬਾਦਸ਼ਾਹ ਕਹਿੰਦਾ ਵੀ ਮੈਨੂੰ ਇਹ ਗੱਲ ਦੱਸੋ ਵੀ ਜਿਹੜਾ ਮੈਂ ਐਡਾ ਵੱਡਾ ਬਾਦਸ਼ਾਹ ਬਣਿਆ, ਵੀ ਮੈਨੂੰ ਇਹ ਦੱਸੋ ਵੀ ਮੇਰਾ ਪਿੱਛੇ ਕੀ ਪੁੰਨ ਕਰਿਆ ਵਿਆ, ਕੀ ਦਾਨ ਕਰਿਆ ਵਿਆ। ਉਹ ਕਹਿੰਦੇ ਬਾਦਸ਼ਾਹ ਜੀ ਐਦੂ ਗਾਹਾਂ ਸਾਡੇ ਵਰਗੇ ਤਿੰਨ ਸਾਧੂ ਹੋਰ ਬੈਠੇ ਨੇ, ਉਹਨਾਂ ਕੋਲੇ ਚਲੇ ਜਾਓ, ਤੁਹਾਨੂੰ ਉਹ ਦੱਸਣਗੇ। ਨਮਸਕਾਰ ਕਰ ਬੁਲਾ ਕੇ ਬਾਦਸ਼ਾਹ ਉੱਥੋਂ ਵੀ ਚੱਲ ਪਿਆ। ਚੱਲਿਆ ਵਾ ਤਾਂ ਹੌਲੀ ਹੌਲੀ ਉਹ ਗਾਹਾਂ ਤਿੰਨ ਹੋਰ ਬੈਠੇ ਨੇ, ਉਹਨਾਂ ਕੋਲੇ ਪਹੁੰਚ ਗਿਆ। ਉਹ ਜਦੋਂ ਉੱਥੇ ਪਹੁੰਚਿਆ, ਉੱਥੇ ਕੀ ਦੇਖਿਆ ਤਾਂ ਦੋ ਸਾਧੂ ਬੈਠੇ, ਉਹ ਨਗਰ ਚੋਂ ਗਿਜਾ ਕਰਕੇ ਲਿਆਏ ਤੇ ਦੁੱਧ ਦੀ, ਉਹ ਦੁੱਧ ਪੀਣ ਜਾਂਦੇ ਨੇ। ਉਹਨਾਂ ਚੋਂ ਇੱਕ ਬੈਠਾ ਅੱਗ ਦੇ ਅੰਗਿਆਰ ਖਾਈ ਜਾਂਦਾ ਹੈ, ਅੰਗਿਆਰ। ਉਹਨੇ ਦੇਖਿਆ ਵੀ ਧੰਨ ਹੈ, ਧੰਨ ਹੈ, ਇਹ ਕੀ ਗੱਲ, ਇਹ ਦੁੱਧ ਪੀ ਰਹੇ ਨੇ, ਇਹ ਅੰਗਿਆਰ ਖਾ ਰਿਹਾ। ਉਹ ਤੋਂ ਨਾ ਫੇਰ ਰਿਹਾ ਗਿਆ। ਉਹ ਕਹਿੰਦਾ ਮਹਾਰਾਜ ਜੀ ਮੈਨੂੰ ਇੱਕ ਗੱਲ ਇਹ ਦੱਸੋ ਵੀ ਤੁਸੀਂ ਤਾਂ ਤੇਰਵਾਂ ਰਤਨ ਦੁੱਧ ਪੀ ਰਹੇ ਹੋ, ਇਹ ਅੰਗਿਆਰ ਖਾ ਰਿਹਾ, ਇਹ ਕੀ ਵਜ੍ਹਾ? ਕਹਿੰਦੇ ਮਹਾਰਾਜ ਜੀ ਇਹਦਾ ਕਰਮ ਕਰਿਆ ਹੋਇਆ ਪਿੱਛੇ, ਇਹ ਅੰਗਿਆਰ ਖਾਣ ਦੇ ਲਾਇਕ ਹੈ, ਜਿਹੋ ਜਿਹਾ ਸਾਡਾ ਕਰਮ ਕਰਿਆ ਹੋਇਆ ਉਹੋ ਜਿਹਾ ਅਸੀਂ ਖਾਈ ਜਾਂਦੇ ਹਾਂ। ਬਾਦਸ਼ਾਹ ਭੁਲੇਖੇ 'ਚ ਨਾ ਫਿਰ, ਜਿਹੋ ਜਿਹਾ ਤੇਰਾ ਕਰਮ ਕਰਿਆ ਹੋਇਆ ਉਹੋ ਜਿਹਾ ਤੂੰ ਵੀ ਭੁਗਤ ਰਿਹਾ। ਕਹਿੰਦਾ ਵੀ ਠੀਕ ਹੈ ਗੱਲ। ਕਹਿੰਦਾ ਮਹਾਰਾਜ ਫਿਰ ਮੈਨੂੰ ਇਉਂ ਦੱਸੋ, ਮੈਂ ਤਾਂ ਤੁਹਾਡੇ ਕੋਲੇ ਇਉਂ ਆਇਆ ਬਈ ਮੈਂ ਬਾਦਸ਼ਾਹ ਦੇ ਘਰੇ ਜਨਮ ਲੈ ਕੇ ਮੈਂ ਖੁਦ ਬਾਦਸ਼ਾਹ ਬਣਿਆ ਵਿਆਂ, ਬਈ ਮੈਂ ਐਂ ਪੁੱਛਦਾ ਤੁਹਾਨੂੰ ਵੀ ਮੇਰਾ ਪਿੱਛੇ ਕੀ ਜਨਮ ਦੇ ਵਿੱਚ ਕੀ ਦਾਨ ਕਰਿਆ ਹੋਇਆ, ਪਿਛਲੇ ਜਨਮ ਦੇ ਵਿੱਚ ਮੇਰਾ ਕੀ ਪੁੰਨ ਕਰਿਆ ਹੋਇਆ, ਮੈਨੂੰ ਇੰਨੀ ਗੱਲ ਦੱਸ ਦਿਓ। ਉਹ ਕਹਿੰਦੇ ਭਾਈ ਬਾਦਸ਼ਾਹ ਸਾਹਿਬ ਇੱਕ ਸਾਡਾ ਗੁਰੂ ਹੈ, ਆ ਵੀਹ ਕਰਮਾਂ ਤੇ ਗਾਹਾਂ ਬੈਠਾ ਇੱਕ ਸਾਡਾ ਗੁਰੂ, ਉਹ ਇਕੱਲਾ ਬੈਠਾ, ਉਹ ਦੱਸੂਗਾ। ਬਾਦਸ਼ਾਹ ਉੱਥੋਂ ਨਮਸਕਾਰ ਬੁਲਾ ਕੇ ਫੇਰ ਚੱਲ ਪਿਆ। ਉਹ ਜਿਹੜਾ ਉਹਨਾਂ ਦਾ ਗੁਰੂ ਬੈਠਾ ਸੀ ਸੱਤਵਾਂ, ਉੱਥੇ ਪਹੁੰਚ ਗਿਆ। ਜਾ ਕੇ ਨਮਸਕਾਰ ਬੁਲਾਈ, ਬੁਲਾ ਕੇ ਕੋਲੇ ਬੈਠ ਗਿਆ। ਉਹ ਭਾਈ ਕਹਿਣ ਲੱਗਿਆ ਮਹਾਰਾਜ ਦੱਸੋ ਕਿਵੇਂ ਆਉਣਾ ਹੋਇਆ? ਕਹਿੰਦਾ ਜੀ ਮੈਂ ਆ ਜਨਤਾ ਦਾ ਬਾਦਸ਼ਾਹ, ਵੀ ਮੈਂ ਤੁਹਾਨੂੰ ਇਹ ਗੱਲ ਪੁੱਛਦਾ ਵੀ ਮੈਨੂੰ ਇਹ ਪਤਾ ਲੱਗਣਾ ਚਾਹੀਦਾ ਵੀ ਜਿਹੜਾ ਮੈਂ ਪਿੱਛੇ ਜਾਮੇ ਦੇ ਵਿੱਚ ਇਹੋ ਜਿਹਾ ਕੀ ਕਰਮ ਚੰਗਾ ਕਰਿਆ ਵੀ ਜਿਹੜਾ ਮੈਂ ਬਾਦਸ਼ਾਹ ਬਣਿਆ। ਉਹ ਕਹਿੰਦਾ ਭਾਈ ਇਹ ਜਿਹੜਾ ਆਪਾਂ ਕਰਮ ਭੁਗਤਦੇ ਹਾਂ ਜਾਮੇ ਦੇ ਵਿੱਚ, ਇਹ ਸਾਰਾ ਕਰਮ ਜਿਹੜਾ ਭੁਗਤਦੇ ਹਾਂ ਇਹ ਪਿਛਲੇ ਜਨਮ ਦਾ ਆਪਾਂ ਲੇਖਾ ਦਿੰਦੇ ਹਾਂ ਇੱਥੇ ਆ ਕੇ, ਉਹ ਪਿਛਲਾ ਕਰਮ ਕਰਿਆ ਵਾ ਭੁਗਤਦੇ ਹਾਂ। ਪਿਛਲੀ ਕਣਕ ਢੋਲਾਂ 'ਚ ਪਾਈ ਵੀ ਉਹ ਆਪਾਂ ਖਾ ਰਹੇ ਹਾਂ, ਉਹ ਗਾਹਾਂ ਵਾਲੀ ਕਣਕ ਨੂੰ ਆਪਾਂ ਤਿਆਰ ਕਰ ਰਹੇ ਹਾਂ। ਪਿਛਲੀ ਕਣਕ ਖਾਂਦੇ ਹਾਂ ਆਪਾਂ, ਉਹ ਪਿਛਲਾ ਕਰਮ ਆਪਾਂ ਖਾਂਦੇ ਹਾਂ ਭਾਈ। ਕਹਿੰਦਾ ਜੀ ਦੱਸੋ ਫਿਰ ਮੇਰਾ ਕੀ ਕਰਮ ਕਰਿਆ ਵਿਆ? ਕਹਿੰਦਾ ਬਾਦਸ਼ਾਹ ਤਿੰਨੇ ਸਾਧੂ ਜਿਹੜੇ ਮਗਰ ਬੈਠੇ ਨੇ ਉਹ, ਤਿੰਨੇ ਸਾਧੂ ਜਿਹੜੇ ਉਦੋਂ ਗਾਹਾਂ ਬੈਠੇ ਤੇ ਉਹ ਛੇ ਹੋ ਗਏ, ਸੱਤਵਾਂ ਤੂੰ। ਤੁਸੀਂ ਪਹਿਲੇ ਜਾਮੇ ਦੇ ਵਿੱਚ ਸੱਤੇ ਸਕੇ ਭਰਾ ਤੇ। ਅਕੇ ਜੀ ਅੱਛਾ। ਕਹਿੰਦਾ ਸਕੇ ਤੁਸੀਂ ਸਕੇ ਭਾਈ ਤੇ। ਕਹਿੰਦਾ ਤੁਸੀਂ ਬਚਪਨ ਦੇ ਵਿੱਚ ਤੁਹਾਨੂੰ ਮਾਤਾ ਤੇ ਪਿਤਾ ਜਨਮ ਦੇ ਕੇ ਸੱਤਾਂ ਨੂੰ ਉਹ ਮਾਤ ਲੋਕ ਚੋਂ ਚਲੇ ਗਏ ਤੇ ਉਹ ਗੁਜ਼ਰ ਗਏ ਤੇ ਤੁਸੀਂ ਸੱਤੇ ਫਿਰ ਭਾਈ ਦਰ ਦਰ ਫਿਰਦੇ ਤੇ ਘਰੇ ਕੁਛ ਖਾਣ ਨੂੰ ਹੈ ਨਹੀਂ ਸੀ, ਬੜੀ ਤੁਹਾਡੇ ਤੇ ਤੰਗੀ ਆਈ ਵੀ ਤੀ, ਤੁਸੀਂ ਭੁੱਖੇ ਤਿਹਾਏ ਫਿਰਦੇ ਤੇ ਮੰਗ ਕੇ ਖਾਣਾ, ਲੀੜਾ ਮੰਗ ਕੇ ਪਾਉਣਾ, ਤੁਹਾਡੀ ਇਹ ਹਾਲਤ ਸੀ ਸੱਤਾਂ ਦੀ। ਅਕੇ ਜੀ ਅੱਛਾ। ਕਹਿੰਦਾ ਇੱਕ ਦਿਨ ਤੁਸੀਂ ਭੁੱਖੇ ਮਰਦੇ ਆਪਦੇ ਘਰੋਂ ਕਿਤੇ ਬਾਹਰ ਚੱਲ ਪਏ, ਬਾਹਰ ਜਾਂਦੇ ਨੂੰ ਤਾਂ ਤੁਹਾਨੂੰ ਕੋਈ ਚੀਜ਼ ਨਾ ਮਿਲੇ ਖਾਣ ਨੂੰ। ਜਦੋਂ ਵੀ ਤੁਸੀਂ ਮੰਗ ਕਰੋ ਪ੍ਰਸਾਦੇ ਦੀ ਕਿਤੇ, ਤੁਹਾਨੂੰ ਹਰੇਕ ਬੰਦਾ ਕਹੇ ਉਹ ਭਾਈ ਤੁਸੀਂ ਆਪ ਡਾਰ ਹੋ, ਕੰਮ ਵਾਲੇ ਹੋ, ਤੁਸੀਂ ਕੰਮ ਕਰੋ, ਕੰਮ ਕਰਕੇ ਖਾਓ, ਐਂ ਕੌਣ ਦਿੰਦਾ ਵਿਹਲਿਆਂ ਨੂੰ? ਤੁਹਾਨੂੰ ਕਿਸੇ ਨੇ ਪ੍ਰਸਾਦਾ ਪਾਣੀ ਨਹੀਂ ਦਿੱਤਾ, ਭੁੱਖੇ ਤੜਫ ਰਹੇ ਤੇ ਤੁਸੀਂ ਹੌਲੀ ਹੌਲੀ ਤੁਸੀਂ ਜਦੋਂ ਤੁਰੇ ਜਾ ਰਹੇ ਤੇ ਇੱਕ ਖੇਤ ਦੇ ਵਿੱਚ ਜ਼ਿਮੀਂਦਾਰ ਕਪਾਹ ਗੁੱਡ ਰਿਹਾ ਤੀ। ਅਕੇ ਜੀ ਅੱਛਾ। ਕਹਿੰਦਾ ਉੱਥੇ ਜਾ ਕੇ ਤੁਸੀਂ ਪ੍ਰਸਾਦੇ ਦੀ ਮੰਗ ਕਰੀ, ਉਹ ਤੁਹਾਨੂੰ ਕਹਿੰਦਾ ਵੀ ਮੇਰੇ ਨਾਲ ਕਪਾਹ ਗਡਾਓ, ਤੁਹਾਨੂੰ ਮੈਂ ਦੋ ਦੋ ਪ੍ਰਸਾਦੇ ਦੇਊਂ। ਅਕੇ ਜੀ ਅੱਛਾ। ਕਹਿੰਦਾ ਤੁਸੀਂ ਫਿਰ ਸੱਤਾਂ ਨੇ ਉਹਦੇ ਨਾਲ ਉੱਥੇ ਦੋ ਘੰਟੇ ਕਪਾਹ ਗਡਾਈ, ਕਪਾਹ ਗੁੱਡੀ, ਧੁੱਪ ਬਹੁਤ ਪਵੇ, ਇੱਕ ਤੁਸੀਂ ਪ੍ਰਸਾਦੇ ਦੇ ਦੋ ਦੋ ਲਈ ਤੁਸੀਂ ਦੋ ਘੰਟੇ ਕਪਾਹ ਗਡਾਈ। ਅਕੇ ਜੀ ਅੱਛਾ। ਫਿਰ ਉਹ ਘਰੋਂ ਦੋ ਦੋ ਪ੍ਰਸਾਦੇ ਉਹ ਸੱਤਾਂ ਵਾਸਤੇ ਘਰੋਂ ਲੈ ਕੇ ਗਿਆ ਉਹ ਕਪਾਹ ਵਾਲਾ ਜ਼ਿਮੀਂਦਾਰ। ਉਹਨਾਂ ਨੂੰ ਕਹਿੰਦਾ ਵੀ ਦੇਖੋ ਜਿਹੋ ਜਿਹਾ ਤੁਸੀਂ ਮੇਰਾ ਕੰਮ ਕਰਿਆ, ਆਹ ਤੁਹਾਨੂੰ ਸੱਤਾਂ ਨੂੰ ਮੈਂ ਦੋ ਦੋ ਪ੍ਰਸਾਦੇ ਦਿੰਨਾ। ਉਹ ਤੁਹਾਨੂੰ ਫਿਰ ਉਹਨੇ ਦੋ ਦੋ ਪ੍ਰਸਾਦੇ ਦਿੱਤੇ। ਅਕੇ ਜੀ ਅੱਛਾ। ਕਹਿੰਦਾ ਤੁਸੀਂ ਫਿਰ ਜਦੋਂ ਉਹ ਪ੍ਰਸਾਦੇ ਹਜੇ ਹੱਥਾਂ ਤੇ ਧਰ ਕੇ ਛਕਣ ਲੱਗਿਓ, ਇਹਨੇ ਰੋਹੀ ਦੇ ਵਿੱਚ ਇੱਕ ਸੂਈ ਵੀ ਕੁੱਤੀ ਆ ਗਈ, ਇਹਦੇ ਮਗਰ ਪੰਜ ਚਾਰ ਕਤੂਰੇ ਛੋਟੇ ਛੋਟੇ। ਉਹ ਕੁੱਤੀ ਆਈ, ਆ ਕੇ ਉਹਨਾਂ ਦੇ ਪੈਰਾਂ 'ਚ ਲੇਟਣ ਲੱਗ ਗਈ, ਪ੍ਰਸਾਦੇ ਦੀ ਵਾਸਨਾ ਆਈ ਜਦੋਂ। ਤੁਸੀਂ ਹਜੇ ਬੁਰਕੀ ਤੋੜ ਕੇ ਖਾਧੀ ਨਹੀਂ ਸੀ, ਇਹਨੇ ਜਦੋਂ ਕੁੱਤੀ ਆ ਗਈ, ਬਾਦਸ਼ਾਹ ਫਿਰ ਤੈਂ ਇਹ ਗੱਲ ਕਹੀ, ਕਹਿੰਦਾ ਓਏ ਇਹ ਰੋਹੀ ਦੇ ਰਹਿਣ ਵਾਲੀ ਕਤੂਰਿਆਂ ਵਾਲੀ ਕੁੱਤੀ ਇਹ ਭੁੱਖੀ ਤੜਫ ਰਹੀ ਹੈ, ਆਪਾਂ ਤਾਂ ਗਾਹਾਂ ਵੀ ਕਿਤੇ ਖਾ ਲਾਂਗੇ, ਐਂ ਕਰੋ ਭਰਾਵੋ ਆਹ ਰੋਟੀਆਂ ਮੈਨੂੰ ਦਿਓ, ਮੈਂ ਤਾਂ ਇਹ ਕੁੱਤੀ ਨੂੰ ਪਾਊਂ, ਆਪਾਂ ਗਾਹਾਂ ਛਕ ਲਾਂਗੇ, ਇਹ ਬੱਚੇ ਤੜਫ ਰਹੇ ਨੇ, ਕੁੱਤੀ ਤੜਫ ਰਹੀ ਹੈ। ਕਹਿੰਦਾ ਜਿਹੜਾ ਸੁਆਹ ਖਾਂਦਾ ਸੀ, ਉਹ ਪਤਾ ਸੁਆਹ ਕਿਉਂ ਖਾਂਦਾ ਸੀ? ਉਹਨੇ ਇਹ ਗੱਲ ਕਹਿਤੀ, ਕਹਿੰਦਾ ਮੈਂ ਨਹੀਂ ਉਹ ਦਿੰਦਾ ਪ੍ਰਸਾਦਾ, ਮੈਂ ਨਹੀਂ ਦਿੰਦਾ ਇਹਨੂੰ ਪ੍ਰਸਾਦਾ, ਇਹ ਖਾ ਲੇ ਸੱਤਾਂ ਚੁੱਲ੍ਹਿਆਂ ਦੀ ਸੁਆਹ। ਉਹਨੇ ਇਹ ਗੱਲ ਕਹੀ ਤੀ, ਇਹ ਖਾ ਲੇ ਸੱਤਾਂ ਚੁੱਲ੍ਹਿਆਂ ਦੀ ਸੁਆਹ, ਇਹਨੂੰ ਮੈਂ ਨਹੀਂ ਰੋਟੀ ਦਿੰਦਾ। ਉਹ ਦੂਜਿਆਂ ਨੇ ਉਹ ਦੂਜਿਆਂ ਨੇ ਕਹਿੰਦਾ ਭਾਈ ਦੋ ਦੋ ਪ੍ਰਸਾਦਿਆਂ ਚੋਂ ਇੱਕ ਇੱਕ ਪ੍ਰਸਾਦਾ ਤੈਨੂੰ ਦੇਤਾ ਕੁੱਤੀ ਨੂੰ ਪਾਉਣ ਵਾਸਤੇ। ਕਹਿੰਦਾ ਜੀ ਠੀਕ ਹੈ। ਉਹ ਜਿਹੜੇ ਤਿੰਨ ਬੈਠੇ ਤੇ ਆ ਗਾਹਾਂ ਜਿੱਥੇ ਅੰਗਿਆਰ ਖਾਂਦਾ ਸੀ, ਕਹਿੰਦਾ ਫਿਰ ਜਦੋਂ ਤਾਂ ਉਹਨਾਂ ਨੂੰ ਕਿਹਾ ਵੀ ਲਿਆਓ ਭਾਈ ਪ੍ਰਸਾਦੇ, ਉਹ ਜਿਹੜੇ ਨੇ ਜਿਹੜਾ ਅੰਗਿਆਰ ਖਾਂਦਾ ਸੀ ਨਾ, ਉਹਨੇ ਇਹ ਗੱਲ ਕਹੀ, ਕਹਿੰਦਾ ਲੈ ਮੈਂ ਕਿਉਂ ਦੇਵਾਂ ਪ੍ਰਸਾਦੇ, ਇਹਨੂੰ ਕੀ ਅੱਗ ਲੱਗੀ ਐ ਇਹਦੇ ਢਿੱਡ ਨੂੰ, ਮੈਨੂੰ ਤਾਂ ਆਪ ਭੁੱਖ ਲੱਗੀ ਐ। ਉਹਨੇ ਪ੍ਰਸਾਦਾ ਨਹੀਂ ਦਿੱਤਾ। ਉਹਨੇ ਅੱਗ ਕਹੀ ਤੀ ਵੀ ਇਹਨੂੰ ਅੱਗ ਲੱਗੀ ਐ, ਕਹਿੰਦਾ ਉਹਨੂੰ ਅੱਗ ਖਾਣੀ ਪਈ। ਕਹਿੰਦਾ ਉਹਨਾਂ ਨੇ ਫਿਰ ਇੱਕ ਇੱਕ ਪ੍ਰਸਾਦਾ ਦੇਤਾ, ਉਹਨਾਂ ਨੇ ਦੇਤਾ ਇੱਕ ਇੱਕ। ਉਹ ਜਿਹੜੇ ਤੈਨੂੰ ਦੋ ਦਿੱਤੇ ਤੇ ਤੈਂ ਆਪਦੇ ਦੋਹੇ ਪ੍ਰਸਾਦੇ ਉਹ ਕੁੱਤੀ ਨੂੰ ਚੂਰ ਕੇ ਪਾਤੇ। ਉਹਨਾਂ ਨੇ ਇੱਕ ਇੱਕ ਦਿੱਤਾ, ਤੈਂ ਆਪਦੇ ਦੋਨੇ ਪ੍ਰਸਾਦੇ ਚੂਰ ਕੇ ਕੁੱਤੀ ਨੂੰ ਪਾਤੇ, ਕਤੂਰਿਆਂ ਨੂੰ ਪਾਤੇ। ਉੱਥੇ ਫਿਰ ਕੁੱਤੀ ਨੇ ਆਪਦੇ ਮਨ ਦੇ ਵਿੱਚ ਐਸੀ ਸੀਸ ਦਿੱਤੀ ਵੀ ਹੇ ਭਗਤਾ, ਜਿਵੇਂ ਤੈਂ ਮੈਨੂੰ ਰਜਾਇਆ, ਤੂੰ ਰੱਜੇ ਘਰੇ ਜਾਵੇਂਗਾ, ਤੂੰ ਜਨਤਾ ਨੂੰ ਰਜਾਵੇਂਗਾ। ਇਹ ਤੇਰਾ ਦਾਨ ਕਰਿਆ ਵਿਆ, ਤੂੰ ਤਾਂ ਬਾਦਸ਼ਾਹ ਦੇ ਘਰੇ ਆ ਕੇ ਜਨਮ ਲਿਆ। ਉਹ ਜਿਹੜਾ ਤੈਂ ਦਾਨ ਕਰਿਆ ਨਾ ਕੁੱਤੀ ਨੂੰ, ਉਹ ਦਾਨ ਦੇ ਜ਼ਰੀਏ ਤੈਨੂੰ ਬਾਦਸ਼ਾਹੀ ਮਿਲੀ। ਉਹ ਜਿਹਨੇ ਅੱਗ ਕਿਹਾ ਤੀ ਉਹ ਅੰਗਿਆਰ ਖਾ ਰਿਹਾ ਹੈ, ਜਿਹਨੇ ਸੱਤਾਂ ਚੁੱਲ੍ਹਿਆਂ ਦੀ ਸੁਆਹ ਕਹੀ ਤੀ ਉਹ ਸੁਆਹ ਖਾ ਰਿਹਾ ਹੈ। ਉਹ ਜਿਨ੍ਹਾਂ ਨੇ ਇੱਕ ਇੱਕ ਪ੍ਰਸਾਦਾ ਦਾਨ ਕਰਿਆ ਸੀ ਉਹ ਪ੍ਰਸਾਦਾ ਖਾ ਰਹੇ ਨੇ। ਉਹ ਬਾਦਸ਼ਾਹ ਤੈਂ ਤੈਂ ਭੋਰਾ ਨਹੀਂ ਖਾਧਾ, ਤੈਂ ਸਾਰੇ ਹੀ ਕੁਛ ਉਹਨਾਂ ਨੂੰ ਪਾਤਾ, ਤੂੰ ਫਿਰ ਬਾਦਸ਼ਾਹੀ ਦੇ ਲਾਇਕ ਹੋ ਗਿਆ। ਤੈਨੂੰ ਕਿਹਾ ਵੀ ਤੈਂ ਸਾਨੂੰ ਰਜਾਇਆ, ਤੂੰ ਲੋਕਾਂ ਨੂੰ ਰਜਾਵੇਂਗਾ। ਉਹ ਤੈਨੂੰ ਬਾਦਸ਼ਾਹੀ ਭਗਤਾ ਤਾਂ ਮਿਲੀ ਐ, ਤੂੰ ਤਾਂ ਰਾਜਾ ਹੋਇਆ। ਰਾਜੇ ਦੀਆਂ ਅੱਖਾਂ ਖੁੱਲ੍ਹ ਗਈਆਂ ਵੀ ਇਹ ਹੈ ਹੈ ਇਹ ਛੋਟਾ ਜਿਹਾ ਦਾਨ ਕਰਨ ਦੇ ਨਾਲ ਮੈਨੂੰ ਐਡਾ ਵੱਡਾ ਫਲ ਮਿਲਿਆ। ਉਹ ਭਰਾਵੋ ਫਿਰ ਤੁਸੀਂ ਦੇਖੋ, ਵੱਡਾ ਦਾਨ ਕਰਨ ਦੀ ਲੋੜ ਨਹੀਂ, ਛੋਟੇ ਛੋਟੇ ਦਾਨ ਕਰਨ ਦੇ ਨਾਲ ਹੀ ਵੱਡੇ ਵੱਡੇ ਫਲ ਮਿਲ ਜਾਂਦੇ ਨੇ। ਉਹਨੂੰ ਕਹਿੰਦੇ ਨੇ ਧੂਈ 'ਚ ਡੱਕਾ ਸਿੱਟਿਆ ਵਿਆ ਮੂਹਰੇ ਆ ਜਾਂਦਾ। ਉਹ ਬਾਦਸ਼ਾਹ ਦੇ ਕੰਨ ਖੁੱਲ੍ਹ ਗਏ। ਹੁਣ ਮੈਂ ਸੁਣਨ ਵਾਲਿਆਂ ਨੂੰ ਵੀ ਇਹੀ ਗੱਲ ਕਹਿਣਾ ਵੀ ਭਰਾਵੋ, ਇਹ ਛੋਟੇ ਛੋਟੇ ਦਾਨ ਨੇ ਜਿਹੜੇ ਇਹ ਬੰਦੇ ਨੂੰ ਬੜਾ ਅੱਗੇ ਲੈ ਜਾਂਦੇ ਨੇ। ਮੇਰੀ ਇਹ ਬੇਨਤੀ ਹੈ ਵੀ ਮਾੜਾ ਮੋਟਾ ਭਾਈ ਗਊ ਨੂੰ ਰੋਟੀ ਚਾਰਨੀ, ਕੁੱਤੇ ਨੂੰ ਰੋਟੀ ਪਾਉਣੀ, ਮੰਗਤੇ ਨੂੰ ਕੁਛ ਦੇਣਾ, ਕਿਸੇ ਦੀ ਰਹਿਮਦਾਰੀ ਕਰਨੀ, ਇਸ ਤਰ੍ਹਾਂ ਦੇ ਚੰਗੇ ਕਰਮ ਕਰਦੇ ਰਿਹਾ ਕਰੋ। ਇਹੀ ਬਹੁਤ ਬਹੁਤ ਵੱਡੇ ਦਾਨ ਅੱਗੇ ਆਉਂਦੇ ਨੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।